ਜਗਤ ਨੂੰ ਤਾਰਨ ਵਾਸਤੇ ਆਏ ਨੇ ਦੁਨੀ ਚੰਦ, ਇਹਨਾਂ ਦਾ ਲੜ ਫੜ ਲੈ। ਸਾਰੇ ਪੜ੍ਹਿਓ ਭਾਈ। ਗੁਰੂ ਨਾਨਕ ਨਿਰੰਜਨੀ ਜੋਤ ਆਈ ਜਗ ਤਾਰਨੇ ਨੂੰ। ਨਾਨਕ ਨਿਰੰਜਨੀ ਜੋਤ ਆਈ ਜਗ ਤਾਰਨੇ ਨੂੰ। ਨਾਨਕ ਨਿਰੰਜਨੀ ਆਈ ਜਗ ਤਾਰਨੇ ਨੂੰ। ਗੁਰੂ ਨਾਨਕ ਗੁਰੂ ਨਾਨਕ ਨਿਰੰਜਨੀ ਜੋਤ ਆਈ ਜਗ ਤਾਰਨੇ ਨੂੰ। ਗੁਰੂ ਨਾਨਕ ਨਿਰੰਜਨੀ ਜੋਤ ਆਈ ਜਗ ਤਾਰਨੇ ਨੂੰ। ਪਿਆਰੇ ਜੀ ਆਈ ਜਗ ਤਾਰਨੇ ਨੂੰ। ਬਾਬਾ ਆਈ ਜਗ ਤਾਰਨੇ ਨੂੰ। ਆਈ ਜਗ ਤਾਰਨੇ ਨੂੰ। ਗੁਰੂ ਨਾਨਕ ਨਿਰੰਜਨੀ ਜੋਤ, ਗੁਰੂ ਨਾਨਕ ਨਿਰੰਜਨੀ ਜੋਤ, ਨਿਰੰਜਨੀ ਜੋਤ ਆਈ ਜਗ ਤਾਰਨੇ ਨੂੰ। ਗੁਰੂ ਨਾਨਕ ਨਿਰੰਜਨੀ ਜੋਤ ਆਈ ਜਗ ਤਾਰਨੇ ਨੂੰ।
ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਦੁਨੀ ਚੰਦ ਜਿਹੜਾ ਸੇਠ ਸੀ, ਜਦੋਂ ਉਹਨੂੰ ਦਿੱਤਾ ਜ਼ਾਲਮ ਨੇ ਮਾਰਿਆ, ਬਘਿਆੜ ਦੀ ਵਿੱਚੋਂ ਰੂਹ ਨਿਕਲੀ। ਉਹ ਰੂਹ ਸੀ ਦੁਨੀ ਚੰਦ ਦੇ ਪਿਤਾ ਕਹਿੰਦੇ, ਮੈਂ ਸਾਰੀ ਜ਼ਿੰਦਗੀ ਧਰਮ ਦੀ ਕਮਾਈ ਕੀਤੀ, ਪਰ ਸਿਮਰਨ ਤੋਂ ਵਾਂਝਾ ਰਿਹਾ। ਆਖੋ ਸਤਨਾਮ ਸ੍ਰੀ। ਧਰਮ ਦੇ ਕੰਮ ਤੇ ਕੀਤੇ, ਪਰ ਵਾਹਿਗੁਰੂ ਦਾ ਕਦੇ ਸਿਮਰਨ ਨਹੀਂ ਕੀਤਾ। ਆਖੋ ਸਤਨਾਮ ਸ੍ਰੀ। ਕਦੇ ਵੀ ਕੋਈ ਗੱਡੀ ਇੱਕ ਟਾਇਰ ਤੇ ਨਹੀਂ ਚੱਲਦੀ, ਜੇ ਦੋ ਟਾਇਰ ਹੋਣਗੇ ਜਾਂ ਚਾਰ ਹੋਣਗੇ ਫੇਰ ਚੱਲੂਗੀ। ਸੇਵਾ ਤੇ ਸਿਮਰਨ, ਸੇਵਾ ਵੀ ਜ਼ਰੂਰੀ ਹੈ ਤੇ ਸਿਮਰਨ ਵੀ ਜ਼ਰੂਰੀ ਹੈ। ਸਿਮਰਨ ਕਰਨਾ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਜੇ ਨਹੀਂ ਵੀ ਹੁੰਦਾ ਤਾਂ ਨਾ।